ਸਤਿ ਸ੍ਰੀ ਅਕਾਲ ਦੋਸਤੋ ਮੈਂ ਦਲਜੀਤ ਅਜਨੂਆ ਦੋਸਤੋ ਅਸੀਂ ਪਿਛਲੇ ਸਮੇਂ ਤੋਂ ਕਾਫੀ ਦੇਖਦੇ ਆਂ ਸਿਆਸਤ ਦੇ ਵਿੱਚ ਬੜੀ ਰਦੋਬਦਲ ਹੋ ਰਹੀ ਆ ਰਦੋਬਦਲ ਹੋਣਾ ਸੁਭਾਵਿਕ ਆ ਕਿਉਂਕਿ ਜਦੋਂ ਵੀ ਇਲੈਕਸ਼ਨ ਆਉਂਦੀ ਇਲੈਕਸ਼ਨ ਕੋਈ ਵੀ ਹੋਵੇ ਉਹਦੇ ਵਿੱਚ ਹਮੇਸ਼ਾ ਹਰ ਵਾਰ ਰਦੋਬਦਲ ਹੁੰਦੀ ਆ ਪਰ ਇਸ ਵਾਰ ਜਿਹੜੀ ਰਦੋਬਦਲ ਹੋਈ ਆ ਬੜੀ ਇਤਿਹਾਸਕ ਹੋਈ ਆ ਕਿਉਂਕਿ ਪਿਛਲੀ ਵਾਰ ਲੋਕਾਂ ਦਾ ਰਾਏ ਹੁੰਦੀ ਸੀ ਕਿ ਉਸ ਨੂੰ ਪਾਰਟੀ ਨੇ ਕਿਸੇ ਪਾਰਟੀ ਨੇ ਕੋਈ ਉਹਦਾ ਕਮਨੀ ਕੀਤਾ ਜਾਂ ਪਾਰਟੀ ਨੂੰ ਉਨਗੋਲਿਆ ਕੀਤਾ ਅਣ ਦੇਖਾ ਕੀਤਾ ਤਾਂ ਉਹ ਪਾਰਟੀ ਛੱਡ ਗਈ ਹੈ ਪਰ ਇਸ ਵਾਰ ਜਿਹੜੀ ਰਦੋਬਦਲ ਹੋਈ ਹੈ ਮੌਜੂਦਾ ਪਾਰਟੀ ਦੇ ਵਿੱਚੋਂ ਜਿਹੜੇ ਇਸ ਵੇਲੇ ਸੰਸਦ ਸੰਸੇਦ ਵਿਧਾਇਕ ਸੀ ਉਹਨਾਂ ਨੇ ਪਾਰਟੀ ਛੱਡੀ ਹੈ ਸੋ ਇਹਨੇ ਸਾਰੇ ਸਵਾਲਾਤ ਨੂੰ ਲੈ ਕੇ ਅਸੀਂ ਅੱਜ ਗੱਲ ਕਰਦੇ ਹਾਂ ਸਾਹਿਬਾ ਕੈਬਨਰ ਮੰਤਰੀ ਸਦਾਸੋ ਸਿੰਘ ਠੰਡਲ ਉਹਨਾਂ ਦੇ ਨਾਲ ਉਹ ਇਸ ਰਦੋਬਦਲ ਨੂੰ ਸਿਆਸਤ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀ ਰਦੋਬਦਲ ਨੂੰ ਕਿਸ ਤਰ੍ਹਾਂ ਦੇ ਸਦਾਸੋ ਸਿੰਘ ਠੰਡਲ ਜੀ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁ ਸਤਿ ਸ਼੍ਰੀ ਅਕਾਲ ਗਜੇਜੀਤ ਮਾਨੂੰ ਪਰੇ ਪਰੇਤ੍ਰੋਪਿਆ ਨੂੰ ਵਾਹਿਗੁਰੂ ਜੀ ਦਾ ਖਾਤਾ ਵਾਹਿਗੁਰੂ ਜੀ ਕੀ ਤਕਸ ਸਰ ਪਿਛਲੇ ਸਮੇਂ ਤੋਂ 2024 ਦੀਆਂ ਇਲੈਕਸ਼ਨਾਂ ਜਿਹੜੀਆਂ ਲੋਕ ਸਭਾ ਆ ਰਹੀਆਂ ਜਿਹੜਾ ਵੱਖ-ਵੱਖ ਤਰੀਕਾਂ ਤੇ ਵੱਖ-ਵੱਖ ਭਾਰਤ ਦੇ ਚੈਅ ਹੋਣੇ ਨੇ ਪੰਜਾਬ ਦੇ ਵਿੱਚ 1 ਜੂਨ ਨੂੰ ਜਿਹੜੀ ਤੈਹ ਹੋਈ ਆ ਵੋਟਾਂ ਪੈਣੀਆਂ ਤੇ ਉਹਦਾ ਮੱਧ ਨਜ਼ਰ ਬਰਧੋ ਬਦਲ ਪੰਜਾਬ ਦੀ ਸਿਆਸਤ 'ਚ ਬੜੀ ਰਦੋ ਬਦਲ ਹੋ ਰਹੀ ਆ ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਦੇਖੋ ਜਰੋਹਾ ਜੀ ਹਿੰਦੁਸਤਾਨ ਦੇ ਅੰਦਰ ਸੰਵਿਧਾਨਕ ਤੌਰ ਤੇ ਸਾਡੀ ਪਾਰਲੀਮੈਂਟ ਦੇ ਆ ਫੈਮਲੀ ਦੀਆਂ ਕਾਰਪੋਰੇਸ਼ਨਾਂ ਦੀਆਂ ਪੰਚਾਇਤਾਂ ਦੀਆਂ ਇਹ ਇਲੈਕਸ਼ਨਾਂ ਜਿਹੜੀਆਂ ਆ ਹਰ 5 ਸਾਲ ਦੇ ਵੱਟ ਨੇ ਉਹਰ ਬਾਅਦ ਇਹ ਲੇ ਕੋਟਾਂ ਹੁੰਦੀਆਂ ਤੇ ਹਰ ਸਟੇਟਾਂ ਦੇ ਵਿੱਚ ਔਰ ਦੇਸ਼ ਦੇ ਵਿੱਚ ਬਸ ਕੁਝ ਪਾਰਟੀਆਂ ਜਿਹੜੀਆਂ ਆ ਇਹਦੇ ਵਿੱਚ ਪਾਰਟਿਸਿਪੇਟ ਕਰਦੀਆਂ ਔਰ ਹਿੰਦੁਸਤਾਨ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਜਿਹੜੀ ਉਹ ਬਣਿਆ ਗਿਆ ਪਰ ਜਿਹੜੀ ਇਸ ਵਾਰੀ 2024 ਦੀ ਦੇਸ਼ ਦੀ ਨਵੀਂ ਪਾਰਲੀਮੈਂਟ ਬਣਨੀ ਆ ਉਹਦੇ ਇਲੈਕਸ਼ਨ ਦੇਸ਼ ਵਿੱਚ ਸੱਤ ਪੜਾਵਾਂ ਦੇ ਵਿੱਚ ਉਹ ਹੋ ਰਹੀ ਆ ਔਰ ਪਹਿਲਾ ਪੜਾ ਜਿਹੜਾ ਲਗਭਗ ਉੱਥੇ ਵੋਟਾਂ ਪੈਣ ਦੀ ਤਿਆਰੀ ਉਹ ਐਸ ਵੇਲੇ ਹੋ ਗਈ ਆ ਸੋ ਪੰਜਾਬ ਸੂਬਾ ਜਿਹਦੇ ਵਿੱਚ ਲਾਸਟ ਵਿੱਚ ਜਾ ਕੇ ਵੋਟਾਂ ਪੈਣੀਆਂ ਪਹਿਲੇ ਜੂਨ ਨੂੰ ਵੋਟਾਂ ਪੈਣੀਆਂ ਜਦਕਿ 7 ਮਈ ਨੂੰ ਜਿਹੜਾ ਪ੍ਰੋਟੈਸਟ ਸਾਡਾ ਸ਼ੁਰੂ ਹੋ ਜਾਣਾ ਪਹਿਲੇ ਜੂਨ ਨੂੰ ਵੋਟਾਂ ਪਾ ਕੇ ਤੇ 4 ਜੂਨ ਨੂੰ ਰਿਜ਼ਲਟ ਜਿਹੜਾ ਉਹ ਆਣਾ ਪਰ ਆਪਾਂ ਜਿਹਦਾ ਤੁਸੀਂ ਦੱਸੀ ਆ ਗੱਲ ਕਿ ਇੱਥੇ ਪਾਰਟੀਆਂ ਦੀ ਕੈਂਡੀਡੇਟਾਂ ਦੀ ਜੋ ਰੱਦੋ ਬਦਲ ਹੋ ਰਹੀ ਹੈ ਇਹ ਵੱਡੇ ਪੱਧਰ ਤੇ ਆ ਇਸ ਵਾਰ ਤਾਂ ਪਤਾ ਨਹੀਂ ਲੱਗਦਾ ਕਿ ਕਿਹੜਾ ਬੰਦਾ ਰਾਤ ਨੂੰ ਕਿਹੜੀ ਪਾਰਟੀ ਵਿੱਚ ਹੁੰਦਾ ਤੇ ਉੱਠਦਾ ਕਿਹੜੀ ਪਾਰਟੀ ਦੇ ਵਿੱਚ ਉਹ ਉਹ ਲੋਕਾਂ ਵਿੱਚ ਵੀ ਬਹੁਤ ਬੜਾ ਕੰਫਿਊਜ਼ ਹੋ ਪੈਦਣਾ ਹੋਇਆ ਹੁਣ ਗੱਲ ਸਿੱਧੇ ਨੂੰ ਸੋਚਣ ਵਾਲੀ ਇਹ ਹੈ ਕਿ ਇਹ ਕਿਉਂ ਹੋਇਆ ਮੈਂ ਸਮਝਦਾ ਕਿ ਇਹਦੇ ਬਹੁਤ ਲੰਬਾ ਟਾਈਮ ਨਹੀਂ ਥੋੜਾ ਟਾਈਮ ਪੜਾ ਜੇ ਆਪਾਂ ਪਿਛੇ ਨੂੰ ਝਾਤ ਮਾਰੀਏ ਜਦੋਂ ਪੰਜਾਬ ਦੇ ਵਿੱਚ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਇਹ ਸਰਕਾਰ ਜਦੋਂ ਬਣੀ ਆ ਤੇ ਇਹਦੇ ਕੋਲ ਵੀ ਬਹੁਤੇ ਆਪਣੇ ਕੇਡਰ ਨਹੀਂ ਸੀ ਇਨੇ ਟਿਕਟਾਂ ਦੇਣ ਵੇਲੇ ਵੀ ਕੋਈ ਸਾਥ 파ਰਟੀ ਦਾ ਲੈ ਲਿਆ ਉਸ 파ਰਟੀ ਦਾ ਲੈ ਲਿਆ ਤੇ ਉਹ ਤੋਂ ਇਕੱਠੇ ਕਰਕੇ ਬੰਦੇ ਇਕੱਠੇ ਕਰ ਲਏ ਤੇ ਆਮ ਇਹ 파ਰਟੀ ਕਹਿੰਦੀ ଥିકે ਅਸੀਂ ਆਮ ਲੋਕਾਂ ਦੀ 파ਰਟੀ ਆ ਤੇ ਅਸੀਂ ਜਿਹੜੇ ਆ ਕੋਈ ਸਾਈਕਲ ਪੈਂਚਰ ਲਾਉਣ ਵਾਲਾ ਕੋਈ ਕਰਿਆਨਾਂ ਦੀ ਦੁਕਾਨ ਕਰਨ ਵਾਲਾ ਕੋਹੋ ਲੋਕਾਂ ਨੂੰ ਟਿਕਟਾਂ ਦਿੱਤੀਆਂ ਤੇ ਲੋਕਾਂ ਨੂੰ ਉਹਨਾਂ ਨੂੰ ਐਮਐਲਏ ਬਣਾ ਦਿੱਤਾ ਹੁਣ ਮਸਲਾ ਆ ਗਿਆ ਕਿ ਜਦੋਂ ਜਲੰਧਰ ਦੀ ਜਿਹੜੀ ਆ ਗਿਬਨੇ ਚੌਂ ਆਈ ਆ ਪਾਰਲੀਮੈਂਟ ਦੀ ਤੁਹਾਨੂੰ ਪਤਾ ਸਾਡੇ ਉੱਤੇ ਇੱਕ ਐਮਪੀ ਦੀ ਡੈਥ ਹੋ ਗਈ ਸੀ ਤੇ 파ਰਟੀ ਨੂੰ ਜਲੰਧਰ ਤੋਂ ਕੈਂਡੀਡੇਟ ਨਹੀਂ ଥିਗਾ ਆਮ ਆਦਮੀ 파ਰਟੀ ਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਦੂਜੀ ਪਾਰਟੀ ਚੋਂ ਰੈਂਕੂ ਨੂੰ ਲਿਆ ਕੇ ਆਪਣਾ ਕੈਂਡੀਡੇਟ ਬਣਾਇਆ ਜਿਹੜਾ ਇਸ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਪਹਿਲਾ ਕੈਂਡੀਡੇਟ ਸੀ ਉਹ ਟੇਡ ਦੇ ਸਾਂ ਆਪਣੀ ਪਾਰਟੀ ਨਾਲ ਉਹਦਾ ਕਹਿ ਕੇ ਦੂਜੀ ਪਾਰਟੀ ਵਿੱਚ ਚਲੇ ਗਿਆ ਜਿਸ ਪਾਰਟੀ ਵਿੱਚ ਗਿਆ ਉਹ ਆ ਦੇਸ਼ ਦੀ ਰੂਲਿੰਗ ਪਾਰਟੀ ਜਿਹੜੀ ਆਪਾਂ ਭਾਤਜਨਤਾ ਪਾਰਟੀ ਕਹਿੰਦੇ ਆ ਅਸਲ ਰੌਲਾ ਜਿਹੜਾ ਆ ਇਹ ਦੋਨੋਂ ਪਾਰਟੀਆਂ ਦਾ ਹੈ ਕਿਉਂਕਿ ਪੰਜਾਬ ਦੇ ਵਿੱਚ ਨਾ ਤਾਂ ਆਮ ਆਦਮੀ ਪਾਰਟੀ ਦਾ ਇੰਨਾ ਕੇਡਰ ਆ ਜਿਹੜਾ ਪਾਰਲੀਮੈਂਟ ਦੀਆਂ ਚੋਣਾਂ ਦੇ ਲਈ ਨਹੀਂ ਆਪਣਾ ਕਰ ਸਕੇ ਏ ਵੀ ਦੂਜੀਆਂ ਪਾਰਟੀਆਂ ਦੇ ਬੰਨੇ ਚਾਤਦੇ ਆ ਇਧਰ ਉਧਰੋਂ ਕੈਂਡੀਡੇਟ ਆਉਣ ਪਰ ਜਿਹੜੇ ਨਹੀਂ ਗੱਲ ਚੱਲੀ ਤੇ ਆਪਣੇ ਪੰਜ ਮੰਤਰੀ ਖੜੇ ਕਰਨੇ ਪਏ ਔਰ ਚਾਰ ਜਿਹੜੇ ਆ ਉਹ ਮੌਜੂਦਾ ਐਮਐਲਏ ਜਿਹੜੇ ਆ ਉਹ ਖੜੇ ਕਰਨੇ ਪਏ ਆ ਇਹ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਇਵੇਂ ਜਿਹੜੀ ਭਾਰਤੀ ਜਨਤਾ ਪਾਰਟੀ ਆ ਇਹਦਾ ਲੰਬੇ ਸਮਾਂ ਤੋਂ ਜਿਹੜਾ ਅਲਾਈਅੰਸ ਮੈਂ ਸਮਝਦਾ ਉਹ ਸ਼੍ਰੋਮਣੀ ਕਾਜਦਲ ਦੇ ਨਾਲ ਪੰਜਾਬ ਦੇ ਵਿੱਚ ਉਹ ਚੱਲ ਰਿਹਾ ਸੀ ਤੇ ਇਥੋਂ ਜਿਹੜੀ ਇਹ ਪਾਰਟੀ ਆ ਇਹ ਤਿੰਨ ਸੀਟਾਂ ਦੇ ਉੱਪਰ ਇਲੈਕਸ਼ਨ ਲੜਦੀ ਸੀ ਤੇ ਬਾਕੀ 10 ਸੀਟਾਂ ਸ਼੍ਰੋਮਣੀ ਕਾਜ਼ਾ ਲੜਦਾ ਸੀ ਹੁਣ ਜਿਉਂ ਨਾਤਾ ਟੁੱਟਿਆ ਸ਼੍ਰੋਮਣੀ ਕਾਜ਼ਾ ਲੜਦਾ ਭਾਰਤੀ ਜਨਤਾ ਪਾਰਟੀਆਂ ਜੋ ਲੜਦਾ ਟੁੱਟਿਆ ਤੇ ਉਹਨਾਂ ਨੂੰ 13 ਕੈਂਡੀਡੇਟ ਜਿਹੜੇ ਆਪਣੇ ਖੜੇ ਕਰਨ ਵਾਸਤੇ ਜਿਹੜੀਆਂ ਆ ਉਹ ਵੀ ਗੱਲ ਸੋਚਣੀ ਵਿਚਾਰਨੀ ਪਈ ਉਹਦੇ ਵਾਸਤੇ ਵੀ ਪੰਤ ਤੋੜ ਜਿਹੜੀ ਆ ਉਸ ਪਾਰਟੀ ਨੇ ਵੀ ਸ਼ੁਰੂ ਕੀਤੀ ਆ ਔਰ ਲਗਾਤਾਰ ਹਰੇ ਇੰਦਰਾੰਤਰ ਉਹ ਜਾਰੀ ਆ ਸੋ ਇਸੇ ਕਰਕੇ ਮੈਂ ਸਮਝਦਾ ਕਿ ਇਹਨਾਂ ਪਾਰਟੀਆਂ ਦੇ ਵਿੱਚ ਇਹ ਵੱਡੀ ਕਮੀ ਰਹੀ ਔਰ ਇਹ ਕਮੀ ਅੱਜ ਮੈਨੂੰ ਹੋਰ ਸਾਰੀਆਂ ਪਾਰਟੀਆਂ ਵਿੱਚ ਵੀ ਨਜ਼ਰ ਆਉਂਦੀ ਆ ਉਹ ਵੱਡੀ ਜਿਹੜੀ ਕਮੀ ਨਜ਼ਰ ਆ ਰਹੀ ਹੈ ਉਹ ਆ ਜਿਹੜੀਆਂ ਰਿਜ਼ਰਵ ਸੀਟਾਂ ਆ ਉਹਨਾਂ ਦੇ ਉੱਪਰ ਕਿਉਂਕਿ ਮੈਂ ਕਿਤੇ ਨਾ ਕਿਤੇ ਦਿਲ ਦੇ ਜੀ ਇਹ ਗੱਲ ਮਹਿਸੂਸ ਕਰ ਰਿਹਾ ਹਾਂ ਕਿ ਪੋਲੀਟੀਕਲ ਪਾਰਟੀਆਂ ਨੇ ਇਸ ਗੱਲ ਦੇ ਉੱਪਰ ਕਦੀ ਡੀਪਲੀ ਵਿਚਾਰ ਨਹੀਂ ਕੀਤੀ ਕਿ ਸਾਡੀਆਂ ਜਿਹੜੀਆਂ ਆ ਉਹ ਚੌਥੀ ਰਿਜ਼ਰਵ ਅਸੈਂਬਲੀ ਹਲਕੇ ਆ ਸਾਡੀਆਂ ਜਿਹੜੀਆਂ ਚਾਰ ਪਾਰਲੀਮੈਂਟੋਰੀ ਰਿਜ਼ਰਵ ਆ ਔਰ ਉਹਨਾਂ ਵਾਸਤੇ ਜਿਹੜੇ ਆ ਰਿਜ਼ਰਵ categories ਦੇ ਕੈਂਡੀਡੇਟਾਂ ਨੂੰ ਪ੍ਰਮੋਟ ਨਹੀਂ ਕੀਤਾ ਜਿਵੇਂ ਅੱਜ ਪੰਜ ਪਾਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਮੇਨ ਜਿਹੜੀਆਂ ਲੜ ਰਹੀਆਂ ਕਿਤੇ ਜੇ ਸਿਮਰਨ ਸਿੰਘ ਮਾਨ ਨੂੰ ਗੱਲ ਲਈਏ ਤਾਂ 6 ਪਾਰਟੀਆਂ ਬਣ ਜਾਣੀਆਂ ਤੇ ਛੇਆਂ ਪਾਰਟੀਆਂ ਨੂੰ ਜੇ ਚਾਰ ਚਾਰ ਚਾਹੀਦੇ ਆ ਤਾਂ 6 4 24 25 ਕੈਂਡੀਡੇਟ ਰਿਜ਼ਰਵ ਉਹ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ ਜਿਨ੍ਹਾਂ ਦੀ ਅੱਜ ਕਮੀ ਜਿਹੜੀ ਆ ਸਾਰੀ ਪਾਰਟੀਆਂ ਨੂੰ ਖੜਕ ਰਹੀ ਆ ਨਜ਼ਰ ਆ ਰਹੀ ਆ ਸੋ ਇੱਕ ਇਹ ਸਿਗਨਲ ਵੀ ਆ ਇੱਕ ਇਹ ਪਾਰਟੀਆਂ ਨੂੰ ਹੁਣ ਸੋਚਣਾ ਵੀ ਪਊਗਾ ਜੋ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਲਕੇ ਹੋਰ ਵਧਣੇ ਆ ਜੋ ਇਹਨਾਂ ਦੀ ਹੋ ਸਕਦੀ ਆ ਪਾਰਲੀਮੈਂਟ ਦੇ ਹਲਕੇ ਵੀ ਵਧਣ ਦੀ ਸੰਭਾਵਨਾ ਆ ਐਸੈਂਬਲੀ ਹਲਕੇ ਵਧਣ ਦੀ ਵੀ ਸੰਭਾਵਨਾ ਆ ਤੇ ਇਹਦੇ ਵਿੱਚ ਵੱਡੇ ਘਰਾਣੇ ਜਿਹੜੇ ਆ ਉਹਨਾਂ ਨੂੰ ਇਹ ਵੀ ਸੋਚਣਾ ਪਊਗਾ ਜੇ ਇਹ ਰਾਜ ਕਰਨਾ ਤੇ ਸਾਨੂੰ ਇਹਨਾਂ ਕਮਿਟੀ ਨੂੰ ਵੀ ਬਰਾਬਰ ਦਾ ਪੈਰਲਲ ਲਿਆਉਣਾ ਪਊਗਾ ਪੈਰਲਲ ਲਿਆਉਣਾ ਪਊਗਾ ਰੱਖਣਾ ਪਊਗਾ ਇਹ ਵੀ ਰਾਜਨੀਤੀ ਦੇ ਵਿੱਚ ਆ ਗਾ ਵਧਣਗੇ ਤਾਂ ਹੀ ਇਹ ਸੀਟਾਂ ਪੂੜੀਆਂ ਕੀਤੀਆਂ ਜਾਂ ਜਾਂਦੀਆਂ ਤੇ ਉਸ ਕਰਕੇ ਇਹ ਜਿਹੜੀ ਇਸ ਵਾਰੀ ਦੀ ਇਲੈਕਸ਼ਨ ਵਾਂ ਇਹ ਇਲੈਕਸ਼ਨ ਨੇ ਜਿੱਥੇ ਦੇਸ਼ ਦੀ ਸਰਕਾਰ ਦਾ ਫੈਸਲਾ ਕਰਨਾ ਉੱਥੇ ਪਾਰਟੀਆਂ ਨੂੰ ਵੀ ਇਸ ਗੱਲੇ ਫੈਸਲਾ ਕਰਨ ਲਈ ਮਜਬੂਰ ਕਰਨਾ ਕਿ ਇਹਨਾਂ ਲੋਕਾਂ ਨੂੰ ਵੀ ਜਿਹੜੀ ਆ ਉਹ ਤਰੀਕੇ ਦੇ ਨਾਲ ਤਿਆਰ ਕਰਨਾ ਜਿਹੜਾ ਇਹ ਪਾਰਟੀਆਂ ਦੀ ਮਜ਼ਬੂਰੀ ਬਣ ਜਾਣਾ ਔਰ ਪਾਰਟੀ ਰੋਹ ਤੇ ਹੁਣ ਤੋਂ ਥੋਜ ਵਿਚਾਰ ਉਹ ਕਰਨੀ ਚਾਹੀਦੀ ਆ ਮੱਕੀ ਮੈਂ ਸਮਝਦਾ ਕਿ ਜੋ ਵੀ ਰਿਜ਼ਲਟ ਆਊਗਾ ਮੈਨੂੰ ਪੂਨ ਆਪਿਆ ਕਿ ਪੰਜਾਬ ਦੇ ਲੋਕ ਬੜੇ ਸਿਆਣੇ ਆ ਜਿਹੜੇ ਵੀ ਕੈਂਡੀਡੇਟ ਆਉਣਗੇ ਇਹ ਪਾਰਟੀਆਂ ਬਾਰੇ ਵੀ ਵਿਚਾਰ ਕਰਨਗੇ ਕੈਂਡੀਡੇਟਾਂ ਬਾਰੇ ਵੀ ਵਿਚਾਰ ਕਰਨਗੇ ਕਿ ਕਿਹੜਾ ਕੈਂਡੀਡੇਟ ਜਿਹੜਾ ਆ ਉਹ ਹਰ ਇਲੈਕਸ਼ਨ ਦੇ ਵਿੱਚ ਥੋਸੀਆਂ ਮਾਰਦਾ ਖੱਬੇੋਂ ਸੱਜੇ ਸੱਜੋਂ ਖੱਬੇ ਜਾਂਦਾ ਆਪਣਾ ਮੌਕਾ ਦੇਖ ਕੇ ਉਹ ਆਉਂਦਾ ਹੁਣ ਲੋਕ ਜਿਹੜੇ ਆ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਆ ਉਹ ਸਾਡੇ ਮਰਹੂਮ ਲੀਡਰ ਪ੍ਰਕਾਸ਼ ਸਿੰਘ ਬਾਦਲ ਸਾਨੂੰ ਹਮੇਸ਼ਾ ਕਿਹਾ ਕਰਦੇ ਸੀ ਕਾਕਾ ਪਾਰਟੀ ਆਪਣੀ ਮਾਂ ਆ ਇਹ ਆਪਣੀ ਮਾਂ ਦੀ ਪਾਰਟੀ ਜਿਹੜੀ ਆ ਇਹ ਕਦੇ ਨਹੀਂ ਛੱਡਣੀ ਚਾਹੀਦੀ ਤੋਂ ਅਸੀਂ ਤਾਂ ਅੱਜ ਵੀ ਮੈਂ ਤਾਂ ਉਸ ਗੱਲ ਦੇ ਪਹਿਰਾ ਦਿਨਾਂ ਮੈਨੂੰ ਮੈਂ 80 ਦਾ ਮੈਂਬਰ ਆ ਸ਼੍ਰੋਮਣੀ ਅਕਾਲੀ ਦਲ ਦਾ ਬਤਾਈ 74 ਸਾਲ ਹੋ ਗਏ ਬੜਾ ਚਾਰ ਬੜੀ ਐਮਐਲਏ ਵੀ ਬਣਿਆ ਮੰਤਰੀ ਵੀ ਬਣਿਆ ਉਹ ਤੋਂ ਬਾਅਦ ਵੀ ਲੱਖਣ ਲੜਿਆ ਪਰ ਪਾਰਟੀ ਤੋਂ ਖੰਬੇ ਸੱਚੇ ਕਦੇ ਨਹੀਂ ਚਾਕੇ ਆ ਇਹ ਬਹੁਤ ਟੱਟ ਬੰਦੇ ਅੱਜ ਦੀ ਰਾਜਨੀਤੀ ਦੇ ਵਿੱਚ ਹਮ ਦੇਖਣ ਨੂੰ ਮਿਲਦੇ ਆ ਅੱਜ ਪਾਰਟੀ ਮਾੜੀ ਦੀ ਗੱਲ ਦੇ ਉੱਪਰ ਟਿਕਟ ਨਹੀਂ ਮਿਲੀ ਜਾਂ ਕੋਈ ਅਹੁਦਾ ਨਹੀਂ ਮਿਲਿਆ ਪਾਰਟੀ ਚੋਂ ਬਾਗੀ ਹੋ ਕੇ ਦੂਜੀਆਂ ਪਾਰਟੀਆਂ ਵੱਲ ਮੂੰਹ ਕਰ ਲੈਂਦੇ ਪੰਜਾਬ ਕੇ ਸਾਰੀਆਂ ਪਾਰਟੀਆਂ ਵਿੱਚ ਇਹ ਹਾਲਾਤ ਆ ਸਿਚੁਏਸ਼ਨ ਇੱਕੋ ਜਿਹੀ ਆ ਕਿਸੇ ਪਾਰਟੀ ਦੇ ਵਿੱਚ ਵੀ ਤੁਸੀਂ ਚਲੇ ਜਾਓ ਕੋਈ ਜ਼ਰੂੜ ਹੀ ਨਹੀਂ ਹੁੰਦਾ ਕਿ ਉਹ ਪਾਰਟੀ ਤੁਹਾਨੂੰ ਜਾਂਦਿਆਂ ਨੂੰ ਚੇਅਰ ਦੇ ਦੇ ਉੱਥੇ ਵੀ ਇੱਕ ਵਰਕਰ ਤੋਂ ਉੱਠਣਾ ਪੈਂਦਾ ਕੰਮ ਕਰਨਾ ਪੈਂਦਾ ਸੋ ਇਸ ਵਰਕੇ ਮੈਂ ਸਮਝਦਾ ਅੱਜ ਜਿਹੜੀ ਰਵੱਦੀ ਗੱਦੋ ਬਦਲੇ ਆ ਇਹ ਕ੍ਰਿਟੀਕਲ ਪਾਰਟੀਆਂ ਦੇ ਲਈ ਇੱਕ ਸੰਕੇਤ ਆ ਇੱਕ ਸੋਚੋਂ ਵਾਲੀ ਗੱਲ ਆ ਇੱਕ ਪੁਣਾ ਨੂੰ ਗੱਲ ਸਮਝ ਲੈਣੀ ਚਾਹੀਦੀ ਆ ਕਿ ਜਿਹੜੇ ਪਾਰਟੀਆਂ ਇਹਨਾਂ ਗੱਲਾਂ ਨੂੰ ਲੈ ਕੇ ਕੰਮ ਕਰਨਗੀਆਂ ਉਹੀ ਲੋਕਾਂ ਕੋਲੋਂ ਵੋਟਾਂ ਲੈ ਤਕਣਗੀਆਂ ਇੱਥੇ ਪੂਰੀ ਵਾਰ ਲੋਕਾਂ ਨੂੰ ਜਿਹੜੀ ਆ ਉਹ ਕੋਈ ਕਹੇ ਤੇ ਉਹਨਾਂ ਨੂੰ ਨਹੀਂ ਪੁੱਛਣਾ ਹੁਣ ਮੈਨੂੰ ਕੱਲ ਦਾ ਇੱਕ ਬੰਦੇ ਨੇ ਸਵਾਲ ਪੁੱਛ ਰਿਆ ਆ ਜਗਨ ਸਿੰਘ ਸਾਹਿਬ ਤੁਹਾਡਾ ਬਹੁਤ 도ਆਬੇ ਦਾ ਲੀਡਰ ਸੀ ਪਵਨ ਟਿੰਨੋ ਜੀ ਜੀ ਉਹ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ ਚਲੇ ਗਿਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਅਸੀਂ ਇੱਕ ਇਹ ਬ੍ਰਹਮ ਸ਼ਾਸਤਰ ਜਿਹੜਾ ਉਹ ਭੇਜਿਆ ਜਿੱਦਾਂ ਬੀਜੇਪੀ ਇਹ ਨਾ ਮੜਾਈਲਾਂ ਬਣਾਉਂਦੀ ਆ ਇਹ ਬ੍ਰਹਮ ਸ਼ਾਸਤਰ ਗਿਆ ਉਸ ਪਾਰਟੀ ਦੇ ਵਿੱਚ ਇਹ ਜਿੱਦਾਂ ਇਹਨਾਂ ਇੱਥੇ ਦੁਆਬੇ ਵਿੱਚ ਕੋਈ ਅਸਲੀ ਲੀਡਰ ਨਹੀਂ ਬਰਾਬਰ ਉਹ ਮਿਲ ਨਹੀਂ ਖੜਾ ਦਿੱਤਾ ਉੱਚਾ ਨਹੀਂ ਹੋਣ ਦਿੱਤਾ ਸਾਰੇ ਨੇ ਜਿਹੜੇ ਹੀ ਵੱਡੀਆਂ ਜੀ ਇਹ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਵੀ ਖਰਾੜਾ ਨਵਾਂ ਪਾਊਗਾ ਬਹੁਤ ਛੇਤੀ ਤੁਹਾਡੇ ਸਾਹਮਣੇ ਇਗਾਲ ਨੇ ਸਾਨੂੰ ਕੋ ਬਹੁਤ ਚਿੰਤਾ ਕਰਨ ਦੀ ਲੋੜ ਨਹੀਂ ਜਿਹੜਾ ਸਾਡਾ ਨਹੀਂ ਹੋ ਸਕਿਆ ਹੁਣ ਉਹਨਾਂ ਦਾ ਵੀ ਨਹੀਂ ਤਾਂ ਕਹਿਣ ਬਿਲਕੁਲ ਜੀ ਇਹਦੇ ਵਿੱਚ ਸਿਆਸੀ ਹਲਕਿਆਂ ਦੇ ਵਿੱਚ ਇਹ ਵੀ ਬੜੀਆਂ ਕੰਸੂ ਆਇਆ ਪਿਸਤਾਰ ਪ੍ਰਕਾਸ਼ ਸਿੰਘ ਬਾਦਲ ਮਹਰੂਮ ਪੁਨਾ ਨੇ ਪਵਨ ਤੀਨ ਨੂੰ ਬਹੁਤ ਵੱਡੀਆਂ ਸੂਤਾਂਤੀਆਂ ਜਦੋਂ ਆਇਆ ਤੇ ਇਹਨਾਂ ਦਾ ਬੜਾ ਪਾਰਟੀ ਦੇ ਵਿੱਚ ਬਹੁਤ ਅਹਿਮ ਸਥਾਨ ਰੱਖਿਆ ਸੀਗਾ ਪਰ ਇਹਨਾਂ ਕੁਝ ਹੂਣ ਦੇ ਬਾਵਜੂਦ ਜਿਵੇਂ ਅਸੀਂ ਗੱਲ ਦੱਸੀ ਹੈ ਪਾਰਟੀਆਂ ਵੱਲੋਂ ਦਿੱਤੇ ਆ ਤੇ ਜਾਣਾ ਇਹ ਤੁਹਾਡੀ ਬਿਲਕੁਲ ਗੱਲ 100% ਸਹੀ ਹੈ ਕਿ ਜਿਹੜਾ ਬੰਦਾ ਉਸ ਮਹਾ ਪਾਰਟੀ ਦਾ ਨਹੀਂ ਗਿਆ ਤੇ ਦੂਸਰੀ ਪਾਰਟੀ ਜਾ ਕੇ ਕਿੰਨਾ ਖਸਾਤ ਹੋਊਗਾ ਸਦਾ ਸਿੰਘ ਖੰਡਰ ਜੀ ਜਿਹੜਾ ਇਸ ਇਹ ਵੀ ਜਿਹੜਾ ਪੰਜਾਬ ਦਾ ਭਵਿੱਖ ਕੀ ਹੋਊਗਾ ਜਿਹੜਾ ਆਉਣ ਵਾਲਾ ਸਮਾਂ ਜਿਹੜਾ 2024 ਦੀਆਂ ਗੱਲਾਂ ਕਰਦੇ ਅਸੀਂ ਸਿੱਧੇ ਸਿੱਧੇ ਪੰਜਾਬ ਦੀ ਗੱਲ ਕਰਦੇ ਆਂ ਜੇ ਪਾਰਟੀਆਂ ਦੀ ਇਹੋ ਜਿਹੀ ਨੈਸ਼ਨਲ ਪਾਰਟੀਆਂ ਜਿਹੜੀਆਂ ਖੇਤਰੀ ਪਾਰਟੀਆਂ ਰਦੋਬਦਲ ਹੋ ਰਹੀ ਹੈ ਉਹ ਜਿਹੜਾ ਤਰੰਦਰ ਲੀਡਰ ਜਾਇਆ ਤੇ ਉਹਦੇ ਨਾਲ ਕੀ ਉਹਨਾਂ ਪੰਜਾਬ ਦਾ ਭਵਿੱਖ ਆਉਣ ਵਾਲਾ ਕਿਸ ਤਰ੍ਹਾਂ ਤੁਸੀਂ ਦੇਖਿਓ ਦੇਖੋ ਜਦ ਜਦੋਂ ਮੈਂ ਦੇਖ ਰਿਹਾ ਜਦੋਂ ਆਪਾਂ ਪਹਿਲਾਂ ਜਿਕਰ ਕੀਤਾ ਕਿ ਪੰਜ ਛੇ ਪਾਰਟੀਆਂ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਹੀਆਂ ਇਹ ਕਿਸੇ ਪਾਰਟੀ ਦੀ ਵੀ ਜਿਹੜੀ ਆਪਾਂ ਜੇ ਸਹੀ ਦੇਖੀਏ ਇਸ ਵੇਲੇ ਇਹ ਨੈਸ਼ਨਲ ਪਾਰਟੀਆਂ ਜਿਹੜੀਆਂ ਦੇਖੋ ਦੋ ਤਿੰਨਾਂ ਕਾਂਗਰਸ ਜਾਂ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਹੈ ਅਸੀਂ ਨੈਸ਼ਨਲ ਪਰ ਮੈਂ ਉਹਨੂੰ ਨੈਸ਼ਨਲ ਪਾਰਟੀ ਇਸ ਕਰਕੇ ਨਹੀਂ ਮੰਨਦਾ ਕਿ ਉਹਨੇ ਸਾਰੇ ਹਿੰਦੁਸਤਾਨ ਦੇ ਵਿੱਚ ਕੈਂਡੀਡੇਟ ਤਾਂ ਬੇਕੀ ਖੜੇ ਕੀਤੇ ਆ ਤੇ ਉਹ ਨੈਸ਼ਨਲ ਉਹਨੇ ਸਰਕਾਰ ਕੀ ਬਣਾਉਣੀ ਆ ਉਹ ਇੱਕ ਕਾਬਲ ਨਹੀਂ ਹੈ ਦੂਜੀ ਪਾਰਟੀ ਜਿਹੜੀ ਕਾਂਗਰਸ ਪਾਰਟੀ ਆ ਕਾਂਗਰਸ ਪਾਰਟੀ ਜਿਹੜੀ ਆ ਉਹ ਵੀ ਅੱਜ ਜਿਹੜੀ ਆ ਉਹਨਾਂ ਨੇ ਬਹੁਤ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਇੰਡੀਆਏ ਗਠਜੋੜਨ ਜਿਹੜਾ ਕੀਤਾ ਹੈਗਾ ਉਹਦੇ ਵਿੱਚ ਵੀ ਅ ਬੇਸ਼ਵ ਪਾਰਟੀਆਂ ਇਕੱਠੀਆਂ ਹੋ ਗਈਆਂ ਪਰ ਜਿਹਦੀ ਉਹਦੀ ਹਾਈਲੀ ਲੀਡਰਸ਼ਿਪ ਹੋ ਆ ਉਹ ਵਾਲੇ ਡਿਸਾਈਡ ਨਹੀਂ ਕਰ ਸਕੀ ਕਿ ਸਾਡਾ ਕੱਲ ਨੂੰ ਲਾੜਾ ਕੌਣ ਹੋਊਗਾ ਸਾਡਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਕਿਹੜਾ ਹੈ ਇਹ ਇੱਕ ਵੱਡੀ ਜਿਹੜੀ ਅੱਜ ਹਿੰਦੁਸਤਾਨ ਦੇ ਲੋਕਾਂ ਦੇ ਵਿੱਚ ਇਹ ਵੱਡੀ ਇੱਕ ਦੁਬਧਾ ਹੈ ਕਿ ਜੇ ਅਸੀਂ ਜੇ ਵੋਟ ਪਾਣੀ ਆ ਤਾਂ ਕਿਹੜੇ ਪ੍ਰਦੇਸ਼ ਨੂੰ ਬਾਡਰ ਕਿਹਨੂੰ ਸੰਭਾਲਣੀ ਆ ਇਹ ਜਿਹੜੀ ਇੰਡੀਆ ਗਠਨ ਬੰਦ ਪਾਇਆ ਕਿਹੜੀ ਪਾਰਟੀ ਇਹਨਾਂ ਦੇ ਵਿੱਚੋਂ ਰੂਲਿੰਗ ਪਾਰਟੀ ਜਾਊਗੀ ਹੈੱਡ ਹੋਊਗਾ ਤੇ ਉਹ ਜਿਹੜੇ ਉਹ ਵਿਚਾਰ ਕਰਦੇ ਆ ਤਾਂ ਫਿਰ ਲੋਕਾਂ ਨੂੰ ਹਲੇ ਇਸ ਚੀਜ਼ ਦਾ ਨਿਰਾਇਆ ਆਮ ਆਦੀ ਪਾਰਟੀ ਔਰ ਕਾਂਗਰਸ ਜਿਹੜੀ ਆ ਉਸ ਪਾਰਟੀ ਦਾ ਇੰਡੀਆ ਪਾਰਟੀ ਦਾ ਹਿੱਸਾ ਆ ਪਰ ਪੰਜਾਬ ਦੇ ਵਿੱਚ ਦੋਨੋਂ ਗੱਤ ਵਖ ਲੜਦੇ ਆ ਅੱਜ ਲੋਕ ਇਹ ਵੀ ਸੋਚਦੇ ਆ ਜੇ ਅਸੀਂ ਇੱਥੇ ਐਮਪੀ ਚਾਹਤਾ ਝਾੜੂ ਦਾ ਉਹ ਕਿਹੜੀ ਪਾਰਟੀ ਨੂੰ ਵੋਟ ਪਾਊਗਾ ਦਿੱਲੀ ਜਾ ਕੇ ਪ੍ਰਾਈਮ ਮਿੰਿਸਟਰ ਬਣਾਉਣ ਵਾਸਤੇ ਜੇ ਅਸੀਂ ਕਾਂਗਰਸ ਬਣਾਤਾ ਉਹ ਕਿਹਨੂੰ ਵੋਟ ਪਾਊਗਾ ਇਹ ਮਤਲਬ ਇੱਥੇ ਵਖ ਵਖ ਲੜਦੇ ਆ ਦਿੱਲੀ ਜਾ ਕੇ ਕਹਿੰਦੇ ਅਸੀਂ ਇਕੱਠੇ ਆ ਇਹ ਸਮਝ ਨਹੀਂ ਆਉਂਦੀ ਚਲੋ ਉਦਾਂ ਤਾਂ ਬਹੁਤ سارے ਦਰਿਆ ਰੱਖਿਆ ਕੇ ਸਮੁੰਦਰ ਚ ਜਾ ਡਿੱਗਦੇ ਆ ਉਹ ਸਾਰੇ ਉੱਥੇ ਹੁੰਦੇ ਪਰ ਲੱਭਦਾ ਕੁਝ ਨਹੀਂ ਹੁੰਦਾ ਉਹ ਪਾਣੀ ਕਿਹੜੀ ਦਰਿਆ ਦਾ ਹੈ ਸਮੁੰਦਰਿਤ ਦਾ ਦਾ ਹੁੰਦਾ ਸੋ ਇਹ ਕਨਫਿਊਜ਼ਨ ਬਹੁਤ ਵੱਡਾ ਜਿਹੜਾ ਆ ਉਹ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ ਸੋ ਪੰਜਾਬ ਦੇ ਵਿੱਚ ਲੋਕ ਇਸ ਗੱਲ ਨੂੰ ਅੱਜ ਸਮਝਣ ਲੱਗ ਪਏ ਆ ਕਿ ਪੰਜਾਬ ਦੇ ਵਿੱਚ ਜੇ ਸਾਡੇ ਹੱਕ ਕੋਖੜ ਜਿਹੜੇ ਉਹ ਸੇਵ ਆ ਤੇ ਸਾਡੀ ਖੇਤਰੀ ਪਾਰਟੀ ਸ਼੍ਰੋਮ ਨਹੀਂ ਕਾਲੀ ਦਲ ਬੇਚਤ ਸੈਂਟਰ ਸਾਡੀ ਸਰਕਾਰ ਨਹੀਂ ਬਣਦੀ ਪਰ ਜਿਹੜੇ ਪੰਜਾਬ ਦੇ ਜਦੋਂ ਹਿੱਤਾਂ ਦੀ ਗੱਲ ਆਉਂਦੀ ਆ ਤਾਹੇ ਕਿਸਾਨਾਂ ਦੀ ਗੱਲ ਹੋਵੇ ਤੇ ਵਪਾਰੀਆਂ ਦੀ ਗੱਲ ਹੋਵੇ ਸਾਡੇ ਗਰੀਬ ਤੱਕੇ ਦੀ ਗੱਲ ਹੋਆ ਮਲਾਜ਼ਮਾਂ ਦੀ ਘਾਤੋ ਤੇ ਗੱਲ ਹੋਆ ਤੇ ਸ਼ਰੋਮਣੀ ਅਕਾਲੀ ਦਲ ਹੀ ਲੋਕਾਂ ਦੇ ਸਾਹਮਣੇ ਆਉਂਦਾ ਔਰ ਇਸ ਪਾਰਟੀ ਨੇ ਜਦੋਂ ਵੀ ਮੌਕਾ ਮਿਲਿਆ ਇਹ ਸਾਰੇ ਵਰਗਾਂ ਲਈ ਕੁਛ ਕੀਤਾ ਲੋਕਾਂ ਦੇ ਕਹਿਣ ਦੀ ਗੱਲ ਆ ਅਸੀਂ ਉੱਪਰ ਲਈ ਕਹਿ ਸਕਦੇ ਹਾਂ ਅਸੀਂ ਕਿਸਾਨਾਂ ਲਈ ਕੀ ਕੀਤਾ ਅਸੀਂ ਮਲਾਜ਼ਮਾਂ ਲਈ ਕੀ ਕੀਤਾ ਅਸੀਂ ਵਪਾਰੀਆਂ ਲਈ ਕੀ ਕੀਤਾ ਸਾਡੀਆਂ ਦਾਸੀ ਦੀ ਗੱਲ ਹੋਆ ਸਾਡੇ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਹੋਆ ਉਹ ਅਸੀਂ ਕਿੱਥੇ ਲੈ ਕੇ ਗਏ ਆ ਹੁਣ ਆ ਪਾਰਟੀ ਨੂੰ 2 ਸਾਲ ਤੋਂ ਬਾਅਦ ਤਮਾ ਸਮਾ ਹੋ ਗਿਆ ਅੱਜ ਸੇਥ ਤੇ ਕੀ ਕਹਿਣਗੇ ਜੀ ਕਿਹੜਾ ਇਹ ਕਹਿਣਗੇ ਅਸੀਂ 2.5 ਸਾਲ ਦੇ ਵਿੱਚ ਇਹ ਕੰਮ ਕਰ ਦਿੱਤਾ ਜਦਕਿ ਜਿਹੜੀ ਬਹੁਤ ਇਮਾਨਦਾਰ ਪਾਰਟੀ ਕਹਿੰਦੀ ਸੀ ਅੱਜ ਉਹ ਜਿਹੜਾ ਉਹਨਾਂ ਦਾ ਸੁਪਰੀਮੋ ਆ ਅੱਜ ਉਹ ਵੱਡੇ ਘਟਰਾਏ ਦੇ ਵਿੱਚ ਜਾਂਦਾ ਚਲੇ ਗਿਆ ਔਰ ਪੰਜਾਬਦਿਆਂ ਦੀ ਜਿਹੜੀ ਤਲਵਾਰ ਲਟਕ ਰਹੀ ਹੈ ਤੇ ਹੋਰ ਬੰਦੇਆਂ ਉੱਪਰ ਲਟਕ ਰਹੀ ਹੈ ਸੋ ਇਸ ਕਰਕੇ ਮੈਂ ਸਮਝਦਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਵੀ ਆ ਅੱਜ ਉਹਦਾ ਵਿਰੋਧ ਪੰਜਾਬ ਵਿੱਚ ਇਸ ਕਰਕੇ ਹੋ ਰਿਹਾ ਕਿ ਆਮ ਲੋਕ ਵਿਰੋਧ ਕਰ ਰਹੇ ਆ ਕਥਨ ਕਰ ਰਹੇ ਆ ਕਿ ਉਹਨਾਂ ਨੇ ਕਹਿ ਕੇ ਮੁਕਰਿਆ ਦੋ ਗੱਲਾਂ ਤੋਂ ਸਾਡੇ ਮਾਨਯੋਗ ਜਿਹੜੇ ਪ੍ਰਧਾਨ ਮੰਤਰੀ ਆ ਉਹ ਪਿੱਛੇ ਹੋ ਗਏ ਮੁਕਰ ਗਏ ਲੋਕਾਂ ਦੇ ਨਾਮ ਦਾ ਹਾਂ ਇੱਕ ਉਹਨਾਂ ਨੇ ਆਪਣੇ ਜਿਸ ਵਲੇ ਇੱਥੇ ਗੁਰਾਂਤ ਦੇਵੀ ਦੇ 550 ਸਾਲਾਂ ਤੇ ਆਏ ਆ ਸਰਤਾਨਪੁਰ ਉਹਨਾਂ ਨੇ ਬੰਦੀ ਸਿੰਘ ਨੂੰ ਰਿਹਾਈ ਕਰਨ ਲਈ ਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵੀ ਐਲਾਨ ਕੀਤਾ ਉਹ ਤੋਂ ਮੁਕਰ ਗਏ ਦੂਸਰਾ ਉਹਨੇ ਕਿਸਾਨਾਂ ਦੇ ਸੰਘਰਸ਼ ਤੋਂ ਬਾਅਦ ਉਹਨਾਂ ਨਾਲ ਸਮਝੌਤਾ ਕਰ ਲਿਆ ਉਹ ਤੋਂ ਮੁਕਰ ਗਏ ਅੱਜ ਇਸੇ ਕਰਕੇ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਮੁਖਾਲਫਤ ਕਰ ਰਹੇ ਆ ਅੱਜ ਉਹਨਾਂ ਨੂੰ ਕੇਸ ਕਰਨਾ ਪੈ ਰਿਹਾ ਦੇਖੋ ਕੈਂਡੀਡੇਟ ਕਿਉਂ ਤਖਰੀ ਪਾਰਟੀ ਐ ਖੜੀ ਕਰ ਦੇਵੇ ਵਿਰੋਧ ਨੂੰ ਕਰਕੇ ਕਰੀ ਜਾਣ ਪਰ ਉਹਨਾਂ ਨੂੰ ਗੇਪ ਲੈਣਾ ਪੰਜਾਬ ਦੇ ਵਿੱਚ ਬਹੁਤ ਔਖਾ ਆ ਇਹ ਮੇਰੇ ਜਿਹੜੀ ਗੱਲ ਆ ਇਹ ਮੈਂ ਸਾਫ ਪਰੇਹਨ ਲੋਕਾਂ ਦੀ ਜਿਹੜੀ ਆਵਾਜ਼ ਵਾ ਉਹ ਅੱਜ ਉਹਨਾਂ ਦੇ ਪੱਖ ਵਿੱਚ ਨਹੀਂ ਜਾ ਰਹੀ ਬਹੁਤ ਬਹੁਤ ਧੰਨਵਾਦ ਸਦਾਸੂ ਸਿੰਘ ਖੰਡਰ ਜੀ ਨੂੰ ਦੋਸਤੋ ਇਹ ਸਨ ਸਾਲਕਾ ਕੈਰੋਨਾ ਦੇ ਸਦਾਸੂ ਸਿੰਘ ਖੰਡਰ ਜਿਨ੍ਹਾਂ ਨੇ ਮੌਜੂਦਾ ਪੰਜਾਬ ਦੇ ਹਾਲਾਤਾਂ ਦੇ ਨਾਲ ਨਾਲ ਪੂਰੇ ਭਾਰਤ ਦੇ ਹਾਲਾਤਾਂ ਤੇ ਜਿੱਥੇ ਚਿੰਤਾ ਵੀ ਕੀਤੀ ਚਿੰਤਨ ਵੀ ਕੀਤਾ ਨਾਲ ਦੇ ਨਾਲ ਸਮਰਦਾਨ ਵੀ ਦੱਸਿਆ ਤੇ ਨਾਲ ਉਹਨਾਂ ਨੇ ਜਿਹੜੀ ਆਉਣ ਵਾਲੇ ਸਭ ਜਿਹੜੀਆਂ ਲੱਛਣਾ ਆ ਰਹੀਆਂ ਉਹਦੇ ਵਿੱਚ ਕਿਸ ਤਰ੍ਹਾਂ ਦੀ ਪਾਰਟੀ ਦੀ ਕਰ ਕਰਤਾ ਜਿਹੜੇ ਆਉਂਦੇ ਆ ਉਹਨਾਂ ਦਾ ਵਿਰੋਧ ਪੂਰੀ ਤਰ੍ਹਾਂ ਇਹਨੇ ਤਸਵੀਰ ਨਾਲ ਦੱਸਿਆ ਸੀ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈ